ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਨਵਾਂ ਦਿਨ ਨਵੀਂ ਵੀਡੀਓ ਲੈ ਕੇ ਤੁਹਾਡੇ ਲਈ ਹਾਜ਼ਰ ਹੋਏ ਆ। ਜੇ ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗਦੀ ਆ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਆਪਣੇ ਖਲੋਤੇ ਜੀ ਅੱਜ ਦੋ ਬੁਲਟ, ਦੋਨੋਂ ਹੈਗੇ ਜੀ ਇਲੈਕਟਰਾ। ਤੇ ਆਹ ਆਪਣੇ ਕੋਲ ਦੋਨੇ ਬੁਲਟ ਖਲੋਤੇ ਆ, ਇਹ ਦੋਨੇ ਬੁਲਟ ਹੈਗੇ ਜੀ ਇਲੈਕਟਰਾ। ਇਹਦੇ ਗੇਅਰ ਹੁੰਦੇ ਆ ਜੀ ਸਿੱਧੇ। ਦੋਨਾਂ ਜਿਹੜੇ Electra Bullet ਹੁੰਦੇ ਆ, ਇਹਨਾਂ ਦੇ ਗੇਅਰ ਪੁੱਠਿਆਂ 'ਚ ਵੀ ਆਉਂਦੇ ਆ ਤੇ ਸਿੱਧੇ ਵੀ ਆਉਂਦੇ ਆ। ਇਹ ਦੋਵੇਂ ਕੰਡੀਸ਼ਨਾਂ 'ਚ ਤੁਹਾਨੂੰ ਮਿਲ ਸਕਦੇ ਆ। ਤੇ ਅੱਜ ਦੀ ਵੀਡੀਓ 'ਚ ਤੁਹਾਨੂੰ ਆਪਾਂ ਬੁਲਟ ਚਲਾਣਾ ਸਿਖਾਵਾਂਗੇ ਇਲੈਕਟਰਾ। ਇਸ ਤੋਂ ਅਗਲੀ ਵੀਡੀਓ ਆਪਾਂ ਤੁਹਾਡੇ ਲਈ ਲੈ ਕੇ ਆਵਾਂਗੇ ਕਲਾਸਿਕ ਬੁਲਟ ਦੀ। ਇਹ ਹੈਗਾ ਜੀ 5 ਸਪੀਡ। 5 ਸਪੀਡ ਦਾ ਮਤਲਬ ਇਹ ਹੁੰਦਾ ਵਾ ਕਿ ਇਹਦੇ 'ਚ ਪੰਜ ਗੇਅਰ ਪੈਂਦੇ ਆ ਟੋਟਲ। ਜਿਹੜਾ 5 ਸਪੀਡ Electra Bullet ਆ, ਉਹ 'ਚ ਪੈਂਦੇ ਆ ਜੀ ਪੰਜ ਗੇਅਰ। ਜਿਹੜਾ 4 ਸਪੀਡ ਹੁੰਦਾ ਵਾ, ਉਹਦੇ 'ਚ ਪੈਂਦੇ ਆ ਜੀ ਆਪਣੇ ਚਾਰ ਗੇਅਰ। ਇਹਦੇ 'ਚ ਪੈਂਦੇ ਜੀ ਆਪਣੇ ਪੰਜ ਗੇਅਰ। ਤੇ ਆਹ ਤੁਹਾਨੂੰ ਆਪਾਂ ਸਟਾਰਟ ਕਰਨਾ ਤੇ ਨਾਲੇ ਚਲਾਣਾ ਸਿਖਾਵਾਂਗੇ। ਬਣੇ ਰਹੋ ਵੀਡੀਓ ਦੇ ਐਂਡ ਤੱਕ। ਆਇਓ ਭਾਈ ਅੱਗੇ ਨੂੰ। ਇਹ ਹੁੰਦੀ ਹੈ ਜੀ ਭਾਜੀ ਆਪਣੀ ਚਾਬੀ। ਇਹਨੂੰ ਸਭ ਤੋਂ ਪਹਿਲਾਂ ਆਪਾਂ ਔਨ ਕਰ ਲੈਣਾ ਵਾ। ਔਨ ਕਰਨ ਤੋਂ ਬਾਅਦ ਇੱਕ ਹੁੰਦਾ ਜੀ ਆਪਣਾ ਆਹ ਬਟਨ ਲੱਗਾ ਹੁੰਦਾ ਵਾ। ਅੱਗੇ ਆਇਓ ਭਾਜੀ। ਆਹ ਆਪਣਾ ਬਟਨ ਲੱਗਾ ਹੁੰਦਾ, ਜੇ ਤਾਂ ਇਹ ਬੰਦ ਰਹੂਗਾ ਤਾਂ ਆਪਣੀ ਗੱਡੀ ਸਟਾਰਟ ਨਹੀਂ ਹੋਊਗੀ। ਇਸ ਨੂੰ ਆਪਾਂ ਸਭ ਤੋਂ ਪਹਿਲਾਂ ਸਟਾਰਟ ਕਰ ਲੈਣਾ ਵਾ। ਤੇ ਇੱਕ ਆਹ ਚੀਜ਼ ਹੁੰਦੀ ਜੀ ਆਪਣੀ, ਇਹ ਹੁੰਦੀ ਹੈ ਪ੍ਰੈਸ਼ਰ ਕੱਢਣ ਲਈ। ਜਿਹੜੀ ਆਹ ਹੁੰਦੀ ਹੈ ਨਾ ਆਹ ਸੂਈ, ਇਹਦਾ ਪ੍ਰੈਸ਼ਰ ਕੱਢਣ ਲਈ ਹੁੰਦੀ ਹੈ। ਜਦੋਂ ਪ੍ਰੈਸ਼ਰ ਨਿਕਲ ਜਾਂਦਾ ਤਾਂ ਕਿੱਕ ਆਰਾਮ ਨਾਲ ਆਪਣੀ ਵੱਜ ਜਾਂਦੀ ਆ। ਹੁਣ ਤੁਹਾਨੂੰ ਸਟਾਰਟ ਕਰਕੇ ਦਿਖਾਨੇ ਆ। ਆਇਓ ਭਾਈ ਅੱਗੇ ਨੂੰ, ਇੱਧਰ ਆਇਓ ਭਾਈ। ਆਹ ਹੈਗਾ ਜੀ ਆਪਣਾ ਪ੍ਰੈਸ਼ਰ। ਸਭ ਤੋਂ ਪਹਿਲਾਂ ਨਾ ਆਪਾਂ ਕਿੱਕ ਖੋਲ੍ਹ ਲੈਣੀ ਆ। ਆਹ ਹੁੰਦੀ ਜੀ ਆਪਣੀ ਬ੍ਰੇਕ ਤੇ ਇੱਕ ਹੁੰਦੀ ਹੈ ਜੀ ਆਪਣੀ ਆਹ ਬ੍ਰੇਕ, ਆਹ ਹੁੰਦੀ ਆਪਣੀ ਰੇਸ। ਇਹ ਹੁੰਦਾ ਜੀ ਬੁਲਟ ਦਾ ਪ੍ਰੈਸ਼ਰ ਕੱਢਣ ਵਾਲਾ ਡੀਕੰਪ। ਹੁਣ ਆਪਾਂ ਕਰਦੇ ਹਾਂ ਸਟਾਰਟ। ਸਭ ਤੋਂ ਪਹਿਲਾਂ ਜੀ ਆਪਾਂ ਇਸ ਨੂੰ ਨੱਪ ਲੈਣਾ ਵਾ। ਸਭ ਤੋਂ ਪਹਿਲਾਂ ਆਪਾਂ ਇੱਕ ਪ੍ਰੈਸ਼ਰ ਨੂੰ ਦੋ ਤਿੰਨ ਵਾਰੀ ਕੱਢਣਾ ਹੈ। ਉਸ ਤੋਂ ਬਾਅਦ ਆਪਣੀ ਮਾਰ ਦੇਣੀ ਹੈ ਜੀ ਕਿੱਕ। ਆ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਵੀਡੀਓ 'ਚ, ਆਪਣਾ ਬੁਲਟ ਚੌਥੀ ਕਿੱਕ ਤੇ ਸਟਾਰਟ ਹੋ ਗਿਆ ਵਾ। ਜਿਵੇਂ ਕਿ ਤੁਸੀਂ ਵੀਡੀਓ 'ਚ ਵੇਖ ਸਕਦੇ ਹੋ ਕਿ ਆਪਣਾ ਤਿੰਨ ਵਾਰੀ ਆਪਾਂ ਪ੍ਰੈਸ਼ਰ ਕਿੱਕ ਕੱਢੀ ਆ, ਮਤਲਬ ਕਿ ਇਸ ਪ੍ਰੈਸ਼ਰ ਨੂੰ ਦੱਬ ਕੇ ਤਿੰਨ ਕਿੱਕਾਂ ਮਾਰੀਆਂ, ਚੌਥੀ ਗੇਅਰ ਆਪਾਂ ਬਿਨਾਂ ਪ੍ਰੈਸ਼ਰ ਤੋਂ ਮਾਰੀ ਤੇ ਆਪਣਾ ਬੁਲਟ ਇਲੈਕਟਰਾ ਸਟਾਰਟ ਹੋ ਗਿਆ ਵਾ। ਇਦਾਂ ਹੀ ਸੇਮ ਪ੍ਰੋਸੈਸ ਇਸ ਬੁਲਟ ਦਾ ਹੁੰਦਾ ਵਾ, ਜਿੱਦਾਂ ਕਿ ਮਤਲਬ ਇਹਦੇ 'ਚ ਆਪਾਂ ਪ੍ਰੈਸ਼ਰ ਕੱਢਿਆ ਪਹਿਲਾਂ ਬੁਲਟ ਦਾ, ਉਸ ਤੋਂ ਬਾਅਦ ਆਪਾਂ ਕਿੱਕ ਮਾਰੀ ਚੌਥੀ, ਆਪਣਾ Electra Bullet start ਹੋ ਗਿਆ ਵਾ। ਜਿਹੜਾ ਆਹ Electra Bullet ਹੈਗਾ ਜੀ, ਇਹਦੇ 'ਚ ਹੈਗੇ ਆ ਪੰਜ ਗੇਅਰ ਟੋਟਲ, ਤੇ ਜਿਹੜਾ ਉਹ ਆਪਣਾ ਉਹ ਬੁਲਟ ਹੈ, ਉਹਦੇ 'ਚ ਹੈਗੇ ਆ ਜੀ ਆਪਣੇ ਚਾਰ ਗੇਅਰ। ਚਾਰ ਗੇਅਰ ਤੇ ਪੰਜ ਗੇਅਰ ਦਾ ਮਤਲਬ ਇਹ ਆ, ਗੇਅਰ ਇਹਨਾਂ ਦੇ ਪ੍ਰੋਪਰ ਜਿੱਦਾਂ ਪੈਂਦੇ ਆ, ਉਦਾਂ ਹੀ ਪੈਂਦੇ ਆ। ਪਹਿਲਾ ਗੇਅਰ ਪੈਂਦਾ ਜੀ ਇਹਦਾ ਥੱਲੇ ਨੂੰ, ਤੇ ਜਿਹੜੇ ਬਾਕੀ ਚਾਰ ਗੇਅਰ ਹੁੰਦੇ ਆ, ਉਹ ਪੈਂਦੇ ਆ ਜੀ ਪਿੱਛੇ ਨੂੰ। ਤੇ ਇਹਦਾ ਜਿਹੜਾ ਹੈਗਾ ਆ, ਇਹਦੇ ਹੁੰਦੇ ਜੀ ਟੋਟਲ ਚਾਰ ਗੇਅਰ। ਜਿਹੜਾ ਪਹਿਲਾ ਗੇਅਰ ਆ, ਉਹ ਪੈਂਦਾ ਜੀ ਆਪਣਾ ਅੱਗੇ ਨੂੰ, ਤੇ ਬਾਕੀ ਤਿੰਨ ਗੇਅਰ ਪੈਂਦੇ ਜੀ ਆਪਣੇ ਪਿੱਛੇ ਨੂੰ। ਚਲਾਣ ਦਾ ਪ੍ਰੋਸੈਸ ਸੇਮ ਹੀ ਹੈਗਾ ਵਾ। ਇੱਕ ਤੁਹਾਨੂੰ ਬੁਲਟ ਆਪਾਂ ਚਲਾ ਕੇ ਦਿਖਾਵਾਂਗੇ, ਤੇ ਬਣੇ ਰਹੋ ਵੀਡੀਓ ਦੇ ਐਂਡ ਤੱਕ। ਵੀਡੀਓ ਵਧੀਆ ਲੱਗਦੀ ਹੈ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ, ਤੇ ਅੱਗੇ ਦੀ ਵੀਡੀਓ ਦੇਖਣ ਲਈ ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ। ਤੇ ਕਰਦੇ ਹਾਂ ਆਪਾਂ ਇੱਕ ਵੀਡੀਓ ਤਾਂ ਬੁਲਟ ਤੁਹਾਨੂੰ ਚਲਾ ਕੇ ਸਿਖਾਨੇ ਆ। ਤੇ ਹਾਂਜੀ ਦੋਸਤੋ, ਆਪਾਂ ਹੁਣ ਆਪਣਾ ਬੁਲਟ ਸਟਾਰਟ ਕਰਨ ਲੱਗੇ ਆ ਤੇ ਨਾਲੇ ਗੇਅਰ ਪਾਣੇ ਸਿਖਾਵਾਂਗੇ ਤੇ ਦੱਸਾਂਗੇ ਕਿੱਦਾਂ ਚਲਾਈਦਾ ਬੁਲਟ।
ਆਪਣਾ ਜੀ ਬੁਲਟ ਸਟਾਰਟ ਹੋ ਗਿਆ ਵਾ। ਇਹ ਹੁੰਦਾ ਜੀ ਇਹਦਾ ਕਲੱਚ, ਜਿਹੜਾ ਆਹ ਆ ਨਾ, ਇਹ ਹੁੰਦਾ ਜੀ ਇਹਦਾ ਕਲੱਚ। ਸਭ ਤੋਂ ਪਹਿਲਾਂ ਆਪਾਂ ਇਸ ਨੂੰ ਨੱਪ ਲੈਣਾ ਵਾ। ਨੱਪ ਲਿਆ ਤੇ ਪਹਿਲਾ ਗੇਅਰ ਪੈ ਜਾਣਾ ਜੀ ਆਪਣਾ ਇਹਦਾ ਅੱਗੇ ਨੂੰ। ਜਦੋਂ ਇਸ ਕਲੱਚ ਨੂੰ ਆਪਾਂ ਨੱਪ ਲਿਆ ਨਾ ਤੇ ਰੇਸ ਦੇਣੀ ਆ ਹਲਕੀ ਹਲਕੀ, ਗੇਅਰ ਪਾ ਦੇਣਾ ਜੀ ਆਪਣਾ ਅੱਗੇ ਨੂੰ ਪਹਿਲਾ, ਤੇ ਹਲਕਾ ਹਲਕਾ ਕਲੱਚ ਛੱਡਦੇ ਛੱਡਦੇ ਰੇਸ ਦੇਣੀ ਆ ਹੌਲੀ ਹੌਲੀ। ਆ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਵੀਡੀਓ 'ਚ, ਕਲੱਚ ਛੱਡਿਆ ਹਲਕਾ ਹਲਕਾ ਤੇ ਰੇਸ ਦਿੱਤੀ ਨਾਲੇ ਹਲਕੀ ਹਲਕੀ। ਆਪਣਾ ਪਹਿਲੇ ਗੇਅਰ 'ਚ ਇਹ ਸਟਾਰਟ ਹੋ ਗਿਆ ਵਾ। ਇਹ ਹੁਣ ਇਸ ਟਾਈਮ ਪਹਿਲੇ ਗੇਅਰ 'ਚ ਚੱਲਦਾ ਪਿਆ ਵਾ। ਤੇ ਜਿਹੜਾ ਦੂਸਰਾ ਗੇਅਰ ਆ ਇਹਦਾ, ਇਹ ਪੈ ਜਾਣਾ ਜੀ ਇਹਦਾ ਕਲੱਚ ਨੱਪ ਕੇ ਪਿੱਛੇ ਨੂੰ। ਇਹ ਹੁਣ ਤੁਸੀਂ ਦੇਖ ਸਕਦੇ ਹੋ ਕਿ ਆਪਣਾ ਦੂਸਰੇ ਗੇਅਰ 'ਚ ਬੁਲਟ ਚੱਲਦਾ ਪਿਆ ਵਾ। ਕਲੱਚ ਨੱਪ ਕੇ ਦੂਸਰਾ ਗੇਅਰ ਪੈ ਜਾਣਾ ਇਹਦਾ ਪਿੱਛੇ ਨੂੰ। ਤੇ ਹੁਣ ਆਪਾਂ ਤੁਹਾਨੂੰ ਰੋਕ ਕੇ ਵੀਡੀਓ ਦਿਖਾਨੇ ਆ, ਦੱਸਦੇ ਆ। ਇਹ ਚੱਲਦਾ ਪਿਆ ਸੀ ਆਪਣਾ ਦੂਸਰੇ ਗੇਅਰ 'ਚ। ਜਿਹੜਾ ਤੀਸਰਾ ਗੇਅਰ ਆ ਉਹਦਾ, ਇਹ ਵੀ ਜਿਹੜਾ ਜੀ ਤੀਸਰਾ ਗੇਅਰ ਆ, ਉਹ ਵੀ ਇਹਦਾ ਮਗਰ ਨੂੰ ਪੈ ਜਾਣਾ ਜੀ। ਆਹ ਆਪਣਾ ਤੀਸਰਾ ਗੇਅਰ ਆ। ਹੁਣ ਇਸ ਤੋਂ ਬਾਅਦ ਇਹ ਕਲੱਚ ਨੱਪ ਕੇ ਆਪਾਂ ਇਹ ਚੌਥਾ ਗੇਅਰ ਪੈ ਗਿਆ ਜੀ। ਇਹਦੇ ਮਤਲਬ ਕਿ ਆਪਣੇ ਚਾਰੇ ਗੇਅਰ ਪੈ ਚੁੱਕੇ ਆ। ਤੇ ਹੁਣ ਤੁਹਾਨੂੰ ਇਹਦੇ ਬਾਰੇ ਆਪਾਂ ਕੱਢਣੇ ਸਿਖਾਵਾਂਗੇ ਗੇਅਰ। ਆਹ ਆਪਣਾ ਨਿਕਲਣ ਲੱਗਾ ਜੀ ਚੌਥਾ ਗੇਅਰ। ਆਹ ਨਿਕਲ ਗਿਆ ਜੀ ਆਪਣਾ ਤੀਸਰਾ ਗੇਅਰ। ਆਹ ਆਪਣਾ ਨਿਕਲ ਗਿਆ ਜੀ ਦੂਸਰਾ ਗੇਅਰ। ਤੇ ਹਲਕਾ ਜਿਹਾ ਨੱਪਿਆ ਤੇ ਆਹ ਆਪਣਾ ਚੌਥਾ ਗੇਅਰ ਨਿਕਲ ਗਿਆ ਜੀ। ਤੁਸੀਂ ਦੇਖ ਸਕਦੇ ਹੋ, ਜਿਹੜੇ ਤਿੰਨ ਗੇਅਰ ਸੀਗੇ ਉਹ ਆਪਾਂ ਕੱਢਤੇ ਜੀ ਇਹਦੇ ਅੱਗੇ ਨੂੰ, ਜਿਹੜਾ ਚੌਥਾ ਗੇਅਰ ਸੀਗਾ ਉਹ ਆਪਾਂ ਪਿੱਛੇ ਨੂੰ ਕੱਢਤਾ। ਆਪਣਾ ਬੁਲਟ ਨਿਊਟਰਲ ਹੋ ਗਿਆ ਜੀ ਸਾਰਾ। ਜੇ ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗਦੀ ਹੈ ਨਾ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਬਾਕੀ ਇਹਦੇ ਬਾਰੇ ਥੋੜਾ ਦੱਸ ਦਿੰਨੇ ਆ। ਆਹ ਜਿਹੜਾ ਹੁੰਦਾ ਜੀ ਆਪਣਾ, ਇਹ ਲਾਈਟ ਵਾਸਤੇ ਹੁੰਦਾ ਵਾ। ਜਦੋਂ ਆਪਾਂ ਇੱਧਰ ਨੂੰ ਕਰਦੇ ਨਾ ਇਹਨੇ, ਇਹ ਆਪਣੀ ਅਗਲੀ ਲਾਈਟ ਚੱਲ ਜਾਂਦੀ ਆ। ਇਹ ਵੀ ਇੱਕ ਬਟਨ ਹੁੰਦਾ ਲਾਈਟ ਵਾਲਾ। ਇਹ ਹੁੰਦੇ ਆ ਜੀ ਆਪਣੇ ਇੰਡੀਕੇਟਰ ਵਾਲੇ। ਜਦੋਂ ਤੁਸੀਂ ਇਹਨੂੰ ਪ੍ਰੈਸ ਕਰੋਗੇ ਨਾ ਤੇ ਇਹ ਆਪਣੇ ਇੰਡੀਕੇਟਰ ਸਟਾਰਟ ਹੋ ਜਾਣਗੇ। ਜੇ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗਦੀ ਹੈ ਨਾ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਆਪਣੇ ਯਾਰਾਂ ਦੋਸਤਾਂ ਨੂੰ ਸੈਂਡ ਕਰਿਓ ਕਿ Electra Bullet ਕਿੱਦਾਂ ਚਲਾਈਦਾ ਵਾ। ਇਸ ਤੋਂ ਬਾਅਦ ਤੁਹਾਨੂੰ ਕਲਾਸਿਕ ਬੁਲਟ ਚਲਾਉਣਾ ਸਿਖਾਵਾਂਗੇ। ਉਹ ਵੀ ਸੇਮ ਪ੍ਰੋਸੈਸ ਹੀ ਹੁੰਦਾ ਵਾ, ਥੋੜਾ ਬਹੁਤਾ ਹੀ ਫਰਕ ਹੁੰਦਾ ਵਾ। ਤਿੰਨ ਬੁਲਟ ਹੁੰਦੇ ਆ ਤਿੰਨ ਤਰ੍ਹਾਂ ਦੇ, ਸਟੈਂਡਰਡ, ਇਲੈਕਟਰਾ ਤੇ ਕਲਾਸਿਕ। ਇਹ ਤਿੰਨੇ ਬੁਲਟ ਤੁਹਾਨੂੰ ਚਲਾਣੇ ਸਿਖਾਵਾਂਗੇ। ਪਹਿਲਾਂ ਆਪਾਂ ਸਟੈਂਡਰਡ ਦੀ ਵੀਡੀਓ ਪਾਤੀ ਆ, ਹੁਣ ਆ ਤੁਹਾਡੇ ਲਈ Electra Bullet ਲੈ ਆਏ ਆ। ਇਸ ਤੋਂ ਬਾਅਦ ਆਪਾਂ ਤੁਹਾਡੇ ਲਈ ਲਿਆਵਾਂਗੇ ਕਲਾਸਿਕ ਬੁਲਟ ਚਲਾਣਾ, ਉਹ ਵੀ ਸਿਖਾਵਾਂਗੇ। ਹਾਂਜੀ, ਜਿਹੜਾ ਕਿ ਆਹ ਬਟਨ ਹੁੰਦਾ ਵਾ, ਇਹ ਹੁੰਦਾ ਜੀ ਅਗਲੀ ਲਾਈਟ ਦਾ। ਜਦੋਂ ਆਪਾਂ ਇਹਨੂੰ ਦਬਾ ਦਿੰਨੇ ਆ ਤਾਂ ਅਗਲੀ ਲਾਈਟ ਆਪਣੀ ਔਨ ਹੋ ਜਾਂਦੀ ਆ। ਜਿਹੜਾ ਆਹ ਸਵਿਚ ਆ, ਇਹ ਹੁੰਦੇ ਜੀ ਇੰਡੀਕੇਟਰ ਦਾ ਸਵਿਚ, ਤੇ ਆਹ ਹੁੰਦਾ ਜੀ ਆਪਣਾ ਹੋਰਨ ਦਾ ਬਟਨ। ਤੇ ਅੱਗੇ ਆ ਜਾਓ ਭਾਜੀ। ਜਿਹੜਾ ਆਹ ਵਾਲਾ ਬਟਨ ਹੁੰਦਾ ਵਾ, ਇਹ ਹੁੰਦਾ ਜੀ ਆਪਣਾ ਡਿੱਪਰ ਦਾ। ਜਿਵੇਂ ਕਿ ਆਪਾਂ ਡਿੱਪਰ ਦਿੰਨੇ ਆ ਕਿ ਆਪਾਂ ਪਹਿਲਾਂ ਨਿਕਲਣਾ ਵਾ ਤੁਹਾਡੇ ਤੋਂ ਪਹਿਲਾਂ, ਤੇ ਉਹਦੇ ਲਈ ਆਪਾਂ ਨੂੰ ਇਹ ਡਿੱਪਰ ਦੇਣਾ ਪੈਂਦਾ ਵਾ। ਵੀਡੀਓ ਵਧੀਆ ਲੱਗਦੀ ਆ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਚੰਗਾ ਜੀ, ਮਿਲਦੇ ਆ ਅਗਲੀ ਵੀਡੀਓ 'ਚ।